ਲੜਕੀ ਹੈ, ਗੁੰਮ ਹੋਈ ਹੋਈ ਸੀ ਗਿਆਰਾਂ ਤਰੀਕ ਤੋਂ। ਹੁਣ ਸਾਨੂੰ ਫੋਨ ਆਇਆ ਸੀਗਾ ਤੇ ਸਾਨੂੰ ਲੜਕੀ ਸਾਡੀ ਮਿਲ ਗਈ ਹੈ ਥਾਣੇ ਤੋਂ ਤੇ ਅਸੀਂ ਖੁਸ਼ ਹਾਂ ਬੜੇ। ਬਸ ਮੈਨੂੰ ਇੰਨਾ ਕੁ ਆਉਂਦਾ ਮੈਨੂੰ।
ਹਾਂਜੀ, ਅੱਜ ਕੀ ਮਸਲਾ ਜੀ ਜਿਹੜਾ ਇਹ ਲੜਕੀ ਗੁਆਚੀ ਸੀ, ਕੀ ਮਸਲਾ ਜੀ ਇਹਦਾ?
ਅਹ ਇਹ ਜੀ ਇੱਕ ਲੜਕੀ ਅੰਮ੍ਰਿਤਸਰ ਤੋਂ ਲਵਲੀ, ਬੜੀ ਪਿਆਰੀ ਬੱਚੀ ਹੈ। ਇਹ ਗਿਆਰਾਂ ਤਰੀਕ ਤੋਂ ਆਪਣੇ ਘਰ ਤੋਂ ਮਿਸਿੰਗ ਹੋ ਗਈ ਹੈ। ਥੋੜ੍ਹੀ ਜਿਹੀ ਮੰਦਬੁੱਧੀ ਹੈ, ਬੋਲ ਨਹੀਂ ਸਕਦੀ, ਸਮਝ ਨਹੀਂ ਸਕਦੀ ਤਕਰੀਬਨ ਤਕਰੀਬਨ। ਤੇ ਅੱਜ ਸ਼ਾਮੀ ਅੱਠ ਕੁ ਵਜੇ ਇੱਕ ਆਟੋ ਵਾਲਾ ਇੱਥੇ ਟਾਊਨ ਦੇ ਵਿੱਚ ਇਹਨੂੰ ਲੈ ਕੇ ਆਇਆ ਲੜਕੀ ਨੂੰ, ਤੇ ਉਹ ਉਹਦੇ ਨਾਲ ਬੈਠ ਕੇ ਸਰਾਂ ਤੋਂ ਇੱਧਰ ਆ ਰਹੀ ਸੀ ਤੇ ਉਹ ਵੀ ਸਮਝ ਨਹੀਂ ਸਕਿਆ ਕਿ ਇਹਨੇ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਉਹ ਸ਼ਰੀਫ ਬੰਦਾ ਵਿਚਾਰਾ ਇੱਥੇ ਲੈ ਆਇਆ ਇਹਨਾਂ ਨੂੰ। ਇੱਥੇ ਲੈ ਕੇ ਜਦੋਂ ਅਸੀਂ ਸਾਰੇ ਬੈਠੇ ਸਨ, ਚਾਰ ਸਾਹਿਬ ਬੈਠੇ ਸੀ, ਕੋਲ ਬੈਠੇ ਸੀ, ਤੇ ਉਹਨੇ ਜਾ ਕੇ ਦੱਸਿਆ, ਆਣ ਕੇ ਦੱਸਿਆ ਵੀ ਇਸ ਤਰ੍ਹਾਂ ਇਹ ਲੜਕੀ ਮੈਨੂੰ ਮਿਲੀ ਹੈ। ਤੇ ਅਸੀਂ ਲੜਕੀ ਦੀ ਉਸੇ ਵੇਲੇ ਦੀ ਫੋਟੋ ਲਈ। ਫੋਟੋ ਲੈ ਕੇ ਤੇ ਮੈਂ ਉਸੇ ਵੇਲੇ ਸਾਰੇ ਗਰੁੱਪਾਂ ਦੇ ਵਿੱਚ ਤੇ ਫੇਸਬੁੱਕ ਤੇ ਕਰ ਦਿੱਤੀ। ਤਕਰੀਬਨ ਅਸੀਂ ਇੱਥੇ ਹੀ ਬੈਠੇ ਸਾਂ ਜੇ ਪੰਦਰਾਂ ਵੀਹ ਮਿੰਟ ਦੇ ਵਿੱਚ, ਤੇ ਸਮੀਰ ਭਾਜੀ ਸਾਡੇ ਇੱਥੇ ਇੱਥੋਂ ਜੰਡਿਆਲੇ ਤੋਂ ਹੀ ਨੇ, ਇਹਨਾਂ ਦਾ ਕੰਟੈਕਟ, ਮੈਨੂੰ ਉਸ ਵੇਲੇ ਫੋਨ ਆ ਗਿਆ ਵੀ ਜਿਹੜੀ ਤੁਸੀਂ ਇਹ ਬੇਟੀ ਦੀ ਫੋਟੋ ਭੇਜੀ ਹੈ, ਇਹਨਾਂ ਨੂੰ ਪਤਾ ਸੀ ਪਹਿਲੇ ਕਿਤੇ ਇਹਨਾਂ ਫੋਟੋ ਦੇਖੀ ਸੀ। ਇਹਨਾਂ ਕਿਹਾ ਵੀ ਇਹ ਸ਼ਰੀਫਪੁਰੇ ਤੋਂ ਲੜਕੀ ਹੈ, ਉੱਥੋਂ ਦੀ, ਅੰਮ੍ਰਿਤਸਰ ਤੋਂ ਹੈ, ਇਹ ਮਿਸਿੰਗ ਹੈ। ਇਹਨਾਂ ਨੇ ਉਸੇ ਵੇਲੇ ਉੱਥੋਂ ਦਾ ਕੰਟੈਕਟ ਨੰਬਰ ਜਿਹੜਾ ਅਸੀਂ ਲੱਭਿਆ, ਕੰਟੈਕਟ ਨੰਬਰ ਲੈ ਕੇ ਆਪਾਂ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਸਾਰਿਆਂ ਨਾਲ ਦਾ। ਸੋ ਇਹਨਾਂ ਦੀ ਇਹ ਭੂਆ ਜੀ ਨੇ, ਇਹ ਨਾਲ ਚਾਚਾ ਜੀ ਆਏ ਨੇ, ਨਿਆਣੇ ਤੋਂ ਇੱਥੇ ਆ ਗਏ ਨੇ, ਸੌ ਚੌਂਕੀ ਇੰਚਾਰਜ ਸਾਹਿਬ ਕੋਲ ਨੇ। ਸੋ ਇਹਨਾਂ ਨੇ ਲੜਕੀ ਜਿਹੜੀ ਇਹਨਾਂ ਦੇ ਹਵਾਲੇ ਜਿਹੜੀ ਕਰ ਦਿੱਤੀ ਗਈ ਹੈ ਜੀ ਇਹ। ਸੋ ਮੈਂ ਨੇ ਇਹ ਬੜੀ ਪਿਆਰੀ ਬੱਚੀ ਆ, ਗੁਰੂ ਮਹਾਰਾਜ ਕਿਰਪਾ ਕਰੇ, ਇਹਦੀ ਲੰਮੀ ਉਮਰਾਂ ਤੇ ਤੰਦਰੁਸਤੀ ਇਹਨੂੰ ਬਖਸ਼ੇ। ਤੇ ਇਸੇ ਤਰ੍ਹਾਂ ਹੀ ਸਾਡੇ ਅਹ, ਕਹਿੰਦੇ ਸੀ ਪੁਨੀਤ ਜੀ ਤੇ ਪਾਲਾ ਭਾਜੀ, ਇਹਨਾਂ ਨੇ ਬੜੀ ਉਸੇ ਵੇਲੇ ਕੋਸ਼ਿਸ਼ ਕੀਤੀ ਜੀ ਜਿਹੜੀ ਛੋਟੇ ਲੜਕੀ ਨੂੰ ਸਾਰਾ ਵੀ ਕਿੱਥੋਂ ਦੀ ਹੈਗੀ, ਕਿਸ ਤਰ੍ਹਾਂ, ਯਾਨੀ ਕਿ ਸਾਰਿਆਂ ਨੇ ਮਿਲ ਕੇ ਜੀ ਬੜਾ ਜੀ ਇੱਕਦਮ ਜਿਹੜੀ ਫੁਰਤੀ ਵਿਖਾਈ ਤੇ ਜਿਹੜੀ ਗਿਆਰਾਂ ਤਰੀਕ ਤੋਂ ਜਿਹੜੀ ਲੜਕੀ ਮਿਸਿੰਗ ਸੀ, ਉਹ ਦੋ ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਜੀ ਅਸੀਂ ਉਹ ਪਰਿਵਾਰ ਦੇ ਹਵਾਲੇ ਜਿਹੜੀ ਕਰ ਰਹੇ ਹਾਂ ਜੀ। ਸਾਨੂੰ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ ਕਿ ਇਹ ਵਿਚਾਰੀ ਆਪਣੇ ਅੱਜ ਘਰ ਜਾਏਗੀ, ਜਿਹੜੀ ਅੱਠ ਸੱਤ ਅੱਠ ਦਿਨ ਤੋਂ ਜਿਹੜੀ ਪਤਾ ਨਹੀਂ ਕਿੱਥੇ ਕਿੱਥੇ ਵਿਚਾਰੀ ਨੇ ਇਸ ਤਰ੍ਹਾਂ ਹੀ ਆਪਣੇ ਸਮਾਂ ਗੁਜ਼ਾਰਿਆ। ਸੋ ਬੜਾ ਵਧੀਆ ਲੱਗ ਰਿਹਾ ਜੀ ਇਸ।
ਇਹ ਜੀ ਇਸ ਤਰ੍ਹਾਂ ਹੈ ਕਿ ਡਿੰਪੀ ਭਾਈ ਨੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੱਤਾ ਆ। ਅੱਜ ਅਸੀਂ ਬੈਠੇ ਹਾਂ, ਚੌਕੀ ਬੈਠੇ ਹਾਂ, ਕੋਈ ਵਿਚਾਰ ਅ, ਕੁਛ ਕਰ ਰਹੇ ਸੀ। ਇਨ ਬਿਟਵੀਨ ਹੀ ਸਾਡੇ ਨਾਲ ਇੱਕ ਥ੍ਰੀ ਵੀਲਰ ਵਾਲਾ ਆ ਗਿਆ ਤੇ ਉਹਨੇ ਆ ਕੇ ਦੱਸਿਆ ਵੀ ਇਸ ਤਰ੍ਹਾਂ ਲੇਡੀ ਆ, ਮੈਨੂੰ ਦੱਸਦੀ ਮਤਲਬ ਗਾਂਹ ਦੀ ਗਾਂਹ ਲਈ ਜਾ ਰਹੀ ਹੈ ਤੇ ਲੜਕੀ ਹੈ ਤੇ ਉਹਦਾ ਮੈਨੂੰ ਕੋਈ ਪਤਾ ਨਹੀਂ ਲੱਗ ਰਿਹਾ ਵੀ ਕੀ ਬੋਲ ਰਹੀ ਹੈ, ਕੀ ਨਹੀਂ ਬੋਲ ਰਹੀ। ਇਹ ਮੰਦਬੁੱਧੀ ਸੀ ਵਿਚਾਰੀ, ਇਹ ਬੋਲਣਾ ਕੀ ਸੀ ਇਹਨੇ। ਉਹ ਫਿਰ ਅਸੀਂ ਉਸੇ ਵੇਲੇ ਜਿਹੜੀ ਆ ਸੋਸ਼ਲ ਮੀਡੀਆ ਉੱਤੇ ਪਾਤਾ, ਆਪਣੇ ਜੰਡਿਆਲਾ ਗਰੁੱਪ 'ਚ ਪਾਤੀ, ਇਹਦੀ ਫੋਟੋ ਪਾਤੀ, ਸਾਰਾ ਕੁਝ ਹੁਲੀਆ ਵਗੈਰਾ ਲਿਖ ਕੇ ਪਾਤਾ। ਇਨ ਬਿਟਵੀਨ ਸਾਡੇ ਸਮੀਰ ਭਾਈ ਨੇ ਉਹਨਾਂ ਦੇ ਕੰਟੈਕਟ ਵਿੱਚ ਜਦੋਂ ਫੋਟੋ ਗਈ ਆ ਤਾਂ ਉਹਨਾਂ ਸਾਨੂੰ ਦੱਸਤਾ ਵੀ ਇਹ ਲੜਕੀ ਜਿਹੜੀ ਹੈ ਗਿਆਰਾਂ ਤਰੀਕ ਤੋਂ ਮਿਸਿੰਗ ਹੋਈ ਆ ਤੇ ਫਲਾਣਿਆਂ ਦੀ ਇੱਥੋਂ ਅੰਮ੍ਰਿਤਸਰ ਦੇ ਵਿੱਚੋਂ ਇਹ ਲੜਕੀ ਹੈ। ਅਸੀਂ ਫਿਰ ਉਹਨਾਂ ਨਾਲ ਕਨੈਕਟ ਕੀਤਾ, ਉਹਨਾਂ ਹੁਣ ਲੜਕੀ ਦੇ ਵਾਰਸ ਜਿਹੜੇ ਸਾਡੇ ਕੋਲ ਆ ਗਏ ਨੇ, ਅਸੀਂ ਉਹਨਾਂ ਦਰੁਸਤ ਹਾਲਤ ਵਿੱਚ ਉਹਨਾਂ ਨੂੰ ਜਿਹੜੇ ਹੈਂਡਓਵਰ ਕਰ ਰਹੇ ਹਾਂ। ਤੇ ਸਾਨੂੰ ਇਹ ਆ ਵੀ ਚਲੋ ਜਿਹੜੀ ਜਿਨ੍ਹਾਂ ਦੀ ਲੜਕੀ ਹੈ ਗੁਆਚੀ ਸੀ, ਉਹ ਉਹਨਾਂ ਨੂੰ ਮਿਲ ਗਈ ਆ। ਇਸ ਕਰਕੇ ਸਾਰੇ ਹੀ ਬੜੇ ਵਧੀਆ ਮਤਲਬ ਆਪਣੇ ਆਪ 'ਚ ਖੁਸ਼ੀ ਮਹਿਸੂਸ ਕਰ ਰਹੇ ਹਾਂ ਵੀ ਜਿਹੜੀ ਇਹ ਬੱਚਾ ਜਿਨ੍ਹਾਂ ਦਾ ਹੈਗਾ ਉਹਨਾਂ ਦੇ ਹੈਂਡਓਵਰ ਕਰ ਰਹੇ ਹਾਂ।
ਡਾਕਟਰ ਭਾਜੀ, ਇਹਨਾਂ ਲੈ ਲਓ।